ਸਰਕਾਰੀ ਸਕੂਲ ਦੀਵਾਨਾ ਦੇ ਵਿਦਿਆਰਥੀ ਹੈ ਅਤੇ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਬੱਚੇ ਬਹੁਤ ਕਮਾਲ ਦੀ ਲਿਆਕਤ ਹੁੰਦੀ ਹੈ ਇਹਨਾਂ ਵਿੱਚ ਅਤੇ ਜੈਕਾਰਿਆਂ ਦੀ ਗੂੰਜ ਨਾਲ ਟੂਰਨਾਮੈਂਟ ਵਿੱਚ ਭਾਗ ਲੈਣ ਲਈ ਜਾਂਦੇ ਆ
ਕੱਲ ਕਿਵੇਂ ਲੱਗਿਆ? ਅਰਸ਼, ਅਰਸ਼ਦੀਪ, ਕੱਲ ਕਿਵੇਂ ਲੱਗਿਆ ਤੈਨੂੰ?
ਅਤੇ ਜੈਕਾਰੇ ਚੜ੍ਹਦੀ ਕਲਾ ਦਾ
ਖੇਡਣ ਦਾ ਮਜ਼ਾ ਆਇਆ ਕਿੰਨਾ?
ਪ੍ਰਤੀਕ ਹੁੰਦੇ ਆ ਅਤੇ ਚੜ੍ਹਦੀ ਕਲਾ ਨਾਲ ਨਿਕਲੇ ਹੋਏ ਘਰੋਂ ਅਤੇ ਚੜ੍ਹਦੀ ਕਲਾ 'ਚ ਹੀ ਮੁੜਦੇ ਆ।
ਇੰਜੋਏ ਕੀਤਾ ਪੂਰਾ? ਅੱਜ ਕੀ ਅੱਜ ਕੀ ਪਲੈਨਿੰਗ ਆ ਤੇਰੀ? ਪਹਿਲੇ ਨੰਬਰ ਤੇ ਆਉਣਾ?
ਸੋ ਇਹਨਾਂ ਬੱਚਿਆਂ ਨਾਲ ਗੱਲਬਾਤ ਕਰਕੇ, ਇਹਨਾਂ ਦੀਆਂ ਆਦਤਾਂ ਦੇਖ ਕੇ ਬਹੁਤ ਵਧੀਆ ਲੱਗਦਾ ਆ।
ਅੱਛਾ, ਠੀਕ ਆ, ਬੈਸਟ ਆਫ ਲੱਕ।
ਆਪਣੇ ਪਿਤਾ ਦਾ ਆਸ਼ੀਰਵਾਦ ਲੈ ਕੇ ਗੁਰਫਤਿਹ ਖੇਡਣ ਲਈ ਆਇਆ ਰਿਲੇ ਰੇਸ।
ਠੀਕ ਆ। ਮੈਚਿੰਗ ਦੇਖ ਇਹਦੀ ਪਟਕੇ ਦੀ, ਕੀ ਬਾਤ ਹੈ।
ਆ ਬੈਟਨ ਚੱਕ ਲਿਆ, ਤੀਜੀ ਕਲਾਸ ਦਾ ਵਿਦਿਆਰਥੀ ਆ, ਨਾਲ ਨਵਜੋਤ ਆ, ਉਹ ਪਿੱਛੇ ਹਰਮਨ ਦੂਜੀ 'ਚ ਖੜ੍ਹਾ ਅਤੇ ਇੱਧਰ ਉਹਦੇ ਹੈ ਸਿੰਘ ਸਰਦਾਰ
ਸਿੰਘ ਸਰਦਾਰ ਨੂੰ ਫੜਾ ਬੈਟਣ, ਤੇ ਆ ਵੀ ਖੜਾ ਸਿੰਘ ਸਰਦਾਰ, ਤੇ ਆਹ ਖੜਾ, ਤੇ ਆਹ ਖੜਾ ਸਿੰਘ ਸਰਦਾਰ, ਤੇ ਆਹ ਖੜਾ ਹੈ।
ਅਤੇ ਆਹ ਦਵਿੰਦਰ ਹੈ ਪੰਜਵੀਂ। ਅਤੇ ਕੋਆਰਡੀਨੇਸ਼ਨ ਆ ਇਹਨਾਂ ਦੀ।
ਰਿਲੇ ਦਾ ਕੀ ਬਣਦਾ?
ਰਿਲੇ ਤੀਜੀ ਵਾਲੇ ਆ ਬੱਚੇ, ਬਹੁਤ ਵੱਡੇ ਵੀ ਹੋਣਗੇ ਪਰ ਇਹ ਤੀਜੀ ਵਾਲੇ ਆ ਦੋ ਪੰਜਵੀਂ ਵਾਲਿਆਂ ਦੇ ਵਿੱਚ।
ਰਿਲੇ
ਅਤੇ ਹਾਂ, ਗੁਰਫਤਿਹ ਨੇ ਲਿਆ ਆਪਣੇ ਪਿਤਾ ਦਾ ਆਸ਼ੀਰਵਾਦ ਆ ਅਤੇ ਆਸ਼ੀਰਵਾਦ ਲੈਣ ਤੋਂ ਬਾਅਦ
ਰੈਡੀ ਆ ਵੀ ਦੋਨੇ ਚੱਕ ਦੋਗੇ ਪੱਟਾ?
ਆਪਣੇ ਦੋਸਤਾਂ ਨਾਲ ਗੱਲਬਾਤ ਕਰਕੇ ਕੋਆਰਡੀਨੇਸ਼ਨ ਬਣਾਉਂਦਾ ਅਤੇ ਥੋੜ੍ਹਾ ਜਿਹਾ ਵਾਰਮ ਅਪ ਸਟਾਈਲ ਦੇ ਵਿੱਚ ਵਾਰਮ ਅਪ ਹੋ ਕੇ ਆਪਣੀ ਪ੍ਰੈਕਟਿਸ ਦਾ ਮੁਜ਼ਾਹਰਾ ਕਰਦਾ ਅਤੇ ਫਿਰ ਪ੍ਰੈਕਟਿਸ ਦੇ ਵਿੱਚ ਮੁਜ਼ਾਹਰਾ ਕਰਨ ਤੋਂ ਬਾਅਦ ਫਿਰ ਪੁਜੀਸ਼ਨਾਂ ਲੈਂਦੇ ਆ ਬੱਚੇ। ਅਤੇ ਦੇਖਿਓ ਫਿਰ ਚੋਬਰ ਰਿਲੇ ਰੇਸ ਦਾ
ਸਭ ਤੋਂ ਨਿੱਕਾ ਬੱਚਾ ਹਰਫਤਿਹ ਗੁਰਫਤਿਹ ਆ।
ਦੇ ਵਿੱਚ ਚੋਬਰ ਦੀ ਪੋਜੀਸ਼ਨ ਦੇਖੋ ਤੁਸੀਂ।
ਆ ਛੋਟੇ ਛੋਟੇ ਦੋਨਿਆਂ ਦੇ ਆ, ਦੇਖਦੇ
ਆਹ ਖੜ੍ਹਾ ਗੁਰਫਤਿਹ, ਸਭ ਤੋਂ ਛੋਟਾ ਜਵਾਕ ਆ ਇਹਨਾਂ ਸਾਰਿਆਂ ਦੇ ਵਿੱਚੋਂ ਅਤੇ ਸਭ ਤੋਂ ਛੋਟਾ ਬੱਚਾ ਹੋਣ ਦੇ ਬਾਵਜੂਦ ਪੋਜੀਸ਼ਨ ਦੇਖੋ ਗੁਰਫਤਿਹ ਦੀ।
ਆ। ਦੇਖੋ ਚੋਬਰ ਇਹਦਾ ਮੈਨੂੰ ਨਹੀਂ ਪਤਾ, ਖੜਾ ਦੇ ਮਿਲਖਾ ਸਿੰਘ।
ਆਹ ਖੜ੍ਹਾ ਗੁਰਫਤਿਹ ਅਤੇ ਆਹ ਵੱਜ ਗਈ ਸੀਟੀ ਅਤੇ ਚੱਕਤੀ ਗੁਰਫਤਿਹ ਨੇ ਸਪੀਡ। ਆਹ ਜਾਂਦਾ ਸ਼ੂਕਦਾ,
ਲੈ ਗਿਆ, ਲੈ ਗਿਆ ਓਏ,
ਆਹ ਜਾਂਦਾ, ਕੱਖ ਨਹੀਂ ਪੈਂਦਾ ਚੋਬਰ ਨੂੰ, ਉੱਡਣਾ ਬਾਜ਼ ਹੀ ਆ। ਅਤੇ ਇਹ ਗੁਣ ਜਿਹੜਾ ਨਾ ਇਹ ਸਰਕਾਰੀ ਸਕੂਲ ਦੇ ਵਿਦਿਆਰਥੀਆਂ ਕੋਲ ਹੀ ਹੁੰਦਾ, ਇੰਨਾ ਹੌਸਲਾ।
ਲੈ ਗਿਆ ਓਏ, ਲੈ ਗਿਆ, ਲੈ ਗਿਆ।
ਇਹ ਸਰਕਾਰੀ ਪ੍ਰਾਇਮਰੀ ਸਕੂਲ ਦੀਵਾਨਾ ਦੇ ਚੋਬਰ ਹੈ, ਤੀਜੀ ਵਾਲੇ ਵਿਦਿਆਰਥੀ ਹੈ ਇਹ, ਇੱਕ ਰੇਡ ਪ੍ਰਾਇਮਰੀ ਸਕੂਲ ਦੀਵਾਨਾ ਦੇ ਅਤੇ ਖੜ੍ਹੇ ਆ ਅਤੇ ਅੰਤ ਤੱਕ ਮਿਹਨਤ ਕਰਦੇ ਆ।
ਲੈ ਵੀ ਮੁੰਡਿਆ। ਪੰਜਵੀਂ ਵਾਲੇ ਵਿਦਿਆਰਥੀ ਰੇਡ ਆ, ਉਹਦੇ ਚੜਾਈ ਹੁੰਦੀ ਆ ਤੀਜੀ ਵਾਲੇ ਓਕੇ ਬਾ, ਠੀਕ ਆ।
ਅਤੇ ਫਿਰ ਇਹਨਾਂ ਦੀ ਮਿਹਨਤ ਗਰਾਊਂਡ ਵਿੱਚ ਵੀ ਬੋਲਦੀ ਹੈ ਅਤੇ ਰਿਲੇ ਦੇ ਵਿੱਚ ਹਾਰਨ ਗੱਲਾਂ ਮੈਟਰ ਨਹੀਂ ਕਰਦੀਆਂ, ਪੋਜੀਸ਼ਨਾਂ ਜਿਹੜੀ ਉਹ ਲੱਗਣੀ ਆ ਨਾ, ਬੱਚੇ ਕਿੰਨੇ ਲਿਆਕਤ ਪਹਿਲਾ ਰਾਊਂਡ ਕਰਦੇ ਆ, ਇਹ ਦੇਖਣ ਵਾਲੀ ਗੱਲ ਹੁੰਦੀ ਹੈ।
ਜਿੱਤਣ ਚਾਹੇ ਦਾ ਮੁਜ਼ਾਹਰਾ
ਕਿੰਨੇ ਜਜ਼ਬੇ ਨਾਲ ਬੱਚੇ ਰੇਸਾਂ ਲਾਉਂਦੇ ਆ, ਖੇਡਦੇ ਆ। ਇਹ ਟੂਰਨਾਮੈਂਟਾਂ ਦੀ ਖਾਸੀਅਤ ਹੁੰਦੀ ਹੈ। ਕੰਪੀਟੀਸ਼ਨ ਵੀ ਹੁੰਦਾ। ਦੇਖਿਓ ਹੁਣ ਨਵਜੋਤ ਆਉਂਦਾ, ਕਿੰਨੀ ਕਿੰਨੀ ਤੇ ਟਰਾਫੀ ਓਵਰਆਲ ਜਿੱਤਣ ਤੋਂ ਬਾਅਦ ਇਹਨਾਂ ਨੂੰ ਆਪਣੀ ਜਿੱਤ ਦਾ ਕਿੰਨਾ ਸਕੂਨ ਹੁੰਦਾ ਉਹਨੂੰ ਟਰੋਫੀ ਨੂੰ ਦੇਖ ਕੇ, ਉਹ ਅਸੀਂ ਇਹਨਾਂ ਦੇ ਅੰਦਾਜ਼ ਤੋਂ ਪਤਾ ਲਗਾ ਸਕਦੇ ਹਾਂ। ਕਿੰਨੀ ਖੁਸ਼ੀ ਇਹਨਾਂ ਨੂੰ ਆਪਦੀ ਮਿਹਨਤ 'ਤੇ ਜਦੋਂ ਇਹ ਟਰਾਫੀ ਜਿੱਤਦੇ ਆ, ਕਿੰਨਾ ਨਿਹਾਰਦੇ ਆ, ਕਿੰਨਾ ਤਹਿ ਦਿਲ ਤੋਂ ਇਸ ਟਰਾਫੀ ਨੂੰ ਵੇਖਦੇ ਆ, ਕਿਉਂਕਿ ਇਹਦੇ ਲਈ ਇਹਨਾਂ ਨੇ ਬਹੁਤ ਹਾਰਡ ਵਰਕ ਕੀਤਾ, ਬਹੁਤ ਮਿਹਨਤ ਕੀਤੀ ਹੁੰਦੀ ਹੈ ਅਤੇ ਦਿਲ ਤੋਂ ਇਹਨਾਂ ਨੂੰ ਅਸੈਪਟ ਕਰਦੇ ਆ। ਇਹ ਉਹਦੇ ਹੈ, ਇਹਨੇ ਟੂ ਟਰਾਫੀ ਲਈ ਬਹੁਤ ਜੱਦੋ ਜਹਿਦ ਕੀਤੀ ਹੈ। ਅਤੇ ਜਦੋਂ ਇਹੋ ਜਿਹੇ ਬੱਚੇ ਟਰਾਫੀ ਨੂੰ ਆਪਦੇ ਓਵਰਆਲ ਟਰਾਫੀ ਜਦੋਂ ਆਪਣੇ ਹੱਥਾਂ 'ਚ ਦੇਖਦੇ ਆ ਤਾਂ ਉਹਦਾ ਨਜ਼ਾਰਾ ਇੱਕ ਵੱਖਰਾ ਹੀ ਹੁੰਦਾ। ਸੋ ਧੰਨਵਾਦ, ਪ੍ਰਾਇਮਰੀ ਖੇਡਾਂ ਜ਼ਿੰਦਾਬਾਦ।